ਹੈਲੋ ਵਿਊਅਰਸ, ਅੱਜ ਫੇਰ ਲੈ ਕੇ ਹਾਜ਼ਰ ਹਾਂ ਇੱਕ ਨਿਊ ਰੈਸਿਪੀ ਜਿਸ ਦਾ ਨਾਮ ਹੈ ਮਿਕਸ ਵੈਜ। ਅੱਜ ਆਪਾਂ ਨੇ ਇਸ ਨੂੰ ਬਿਲਕੁਲ ਹੀ ਰੈਸਟੋਰੈਂਟ ਸਟਾਈਲ ਦੇ ਵਿੱਚ ਬਣਾਇਆ ਹੈ, ਜੋ ਕਿ ਬਹੁਤ ਹੀ ਟੇਸਟੀ ਬਣੀ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ, ਘਰ ਦੇ ਵਿੱਚ ਸਭ ਨੂੰ ਹੀ ਬਹੁਤ ਪਸੰਦ ਆਏਗੀ। ਵਿਊਅਰਸ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਵਿਊਅਰਸ, ਹੁਣ ਆਪਾਂ ਆਪਣੀ ਰੈਸਿਪੀ ਨੂੰ ਸਟਾਰਟ ਕਰਦੇ ਹਾਂ, ਜਿਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆਪਣੇ Ingredients ਨਾਲ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਦੋ ਆਲੂ ਲਏ ਹਨ, ਉਸ ਤੋਂ ਬਾਅਦ ਇੱਕ ਫੁੱਲ ਗੋਭੀ ਦਾ, ਇੱਕ ਸ਼ਿਮਲਾ ਮਿਰਚ, ਦੋ ਗਾਜਰ ਤੇ ਥੋੜੀਆਂ Beans ਲਈਆਂ ਹਨ। ਇੱਥੇ ਹੁਣ ਆਪਾਂ ਨੇ ਦੋ ਟਮਾਟਰ ਦੀ ਪਿਉਰੀ ਲਈ ਹੈ ਤੇ ਪਿਆਜ਼ ਲਏ ਹਨ ਜਿਨ੍ਹਾਂ ਨੂੰ ਕਿ ਆਪਾਂ ਨੇ ਚੌਪ ਕਰ ਲਿਆ ਹੈ, Ginger Garlic paste ਲਿਆ ਹੈ, ਤੇਜ ਪੱਤਾ, ਛੋਟੀ ਇਲਾਇਚੀ, ਲੌਂਗ ਲਿਆ ਹੈ ਤੇ ਥੋੜਾ ਪਨੀਰ। ਹੁਣ ਆਪਾਂ ਆਪਣੇ ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਇਸ ਦੇ ਵਿੱਚ ਆਪਣੇ ਕੱਟੇ ਹੋਏ ਆਲੂਆਂ ਨੂੰ ਪਾ ਲਵਾਂਗੇ ਤੇ ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਨਾ ਹੈ। ਗੈਸ ਇੱਥੇ ਆਪਾਂ ਨੇ ਮੀਡੀਅਮ ਫਲੇਮ ਤੇ ਹੀ ਰੱਖਣਾ ਹੈ, ਨਾ ਹੀ ਉਸ ਨੂੰ ਲੋ ਕਰਨਾ ਹੈ ਆਪਾਂ ਨੇ ਤੇ ਨਾ ਹੀ ਉਸ ਨੂੰ ਹਾਈ ਕਰਨਾ ਹੈ। ਪੋਟੈਟੋ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਪਕਾ ਲੈਣਾ ਹੈ ਤਾਂ ਕਿ ਉਹ ਥੋੜੇ ਸੌਫਟ ਹੋ ਜਾਣ। ਆਪਣੇ ਪੋਟੈਟੋ ਹੁਣ ਫਰਾਈ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਸਾਰੇ ਪੋਟੈਟੋ ਨੂੰ ਚੰਗੀ ਤਰ੍ਹਾਂ ਦੇ ਨਾਲ ਕੱਢ ਲਵਾਂਗੇ ਤੇ ਹੁਣ ਉਸੇ ਗਰਮ ਤੇਲ ਦੇ ਵਿੱਚ ਆਪਾਂ ਆਪਣੀਆਂ ਕੱਟੀਆਂ ਹੋਈਆਂ ਗਾਜਰਾਂ ਨੂੰ ਵੀ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਦੇ ਨਾਲ ਹਿਲਾਵਾਂਗੇ ਇਹਨਾਂ ਨੂੰ। ਗਾਜਰ ਥੋੜੀ ਹਾਰਡ ਹੁੰਦੀ ਹੈ, ਇਸ ਲਈ ਇਸ ਨੂੰ ਪੱਕਣ ਲਈ ਥੋੜਾ ਟਾਈਮ ਲੱਗਦਾ ਹੈ। ਗਾਜਰ ਨੂੰ ਵੀ ਉਸੇ ਤਰ੍ਹਾਂ ਨਾਲ ਆਪਾਂ ਨੇ ਸੌਫਟ ਹੋਣ ਤੱਕ ਪਕਾ ਲੈਣਾ ਹੈ। ਜ਼ਿਆਦਾ ਸੌਫਟ ਵੀ ਨਹੀਂ ਕਰਨੀ, ਥੋੜਾ ਕਰੰਚੀ ਵੀ ਰਹਿਣੀ ਚਾਹੀਦੀ ਹੈ। ਗਾਜਰ ਵੀ ਆਪਣੀ ਹੁਣ ਫਰਾਈ ਹੋ ਗਈ ਹੈ ਤੇ ਹੁਣ ਆਪਾਂ ਇਸ ਨੂੰ ਵੀ ਕੱਢ ਲਵਾਂਗੇ। ਸਾਰੀਆਂ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਕੱਢ ਲਵਾਂਗੇ ਤੇ ਹੁਣ ਆਪਾਂ ਇਸ ਦੇ ਵਿੱਚ ਆਪਣੀਆਂ ਕੱਟੀਆਂ ਹੋਈਆਂ Beans ਨੂੰ ਪਾ ਲਵਾਂਗੇ ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ ਜਦ ਤੱਕ ਕਿ ਇਹ ਥੋੜੀਆਂ ਸੌਫਟ ਨਹੀਂ ਹੋ ਜਾਂਦੀਆਂ। Beans ਵੀ ਆਪਣੀਆਂ ਫਰਾਈ ਹੋ ਚੁੱਕੀਆਂ ਨੇ, ਇਹਨਾਂ ਨੂੰ ਵੀ ਆਪਾਂ ਸਾਈਡ ਤੇ ਕੱਢ ਲਵਾਂਗੇ। ਸਾਰੀਆਂ Beans ਨੂੰ ਕੱਢਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਆਪਣੀ ਕੱਟੀ ਹੋਈ ਸ਼ਿਮਲਾ ਮਿਰਚ ਤੇ ਸ਼ਿਮਲਾ ਮਿਰਚ ਨੂੰ ਵੀ ਆਪਾਂ ਸੇਮ ਹੀ ਫਰਾਈ ਕਰਨਾ ਹੈ।
ਸ਼ਿਮਲਾ ਮਿਰਚ ਜਲਦੀ ਫਰਾਈ ਹੋ ਜਾਂਦੀ ਹੈ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਸ਼ਿਮਲਾ ਮਿਰਚ ਨੂੰ ਵੀ ਆਪਾਂ ਇੱਕ ਸਾਈਡ ਤੇ ਕੱਢ ਲਵਾਂਗੇ। ਉਸ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਆਪਣੀ ਕੱਟੀ ਹੋਈ ਗੋਭੀ ਪਾ ਲਵਾਂਗੇ ਤੇ ਉਸ ਨੂੰ ਵੀ ਆਪਾਂ ਉਸੇ ਤਰ੍ਹਾਂ ਦੇ ਨਾਲ ਹੀ ਫਰਾਈ ਕਰਾਂਗੇ। ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਗੋਭੀ ਵੀ ਆਪਣੀ ਹੁਣ ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਚੁੱਕੀ ਹੈ, ਥੋੜੀ ਸੌਫਟ ਹੋ ਚੁੱਕੀ ਹੈ। ਇਸ ਨੂੰ ਵੀ ਆਪਾਂ ਕੱਢ ਕੇ ਇਸ ਨੂੰ ਵੀ ਆਪਾਂ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਹੁਣ ਆਪਣਾ ਆਇਲ ਗਰਮ ਹੈ, ਇਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਤੇਜ ਪੱਤਾ, ਥੋੜੀ ਇਲਾਇਚੀ ਤੇ ਥੋੜੇ ਲੌਂਗ, ਜਿਸ ਦੇ ਨਾਲ ਇਸ ਦੇ ਵਿੱਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਇਹਨਾਂ ਨੂੰ ਥੋੜਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ Jeera. ਜੀਰੇ ਨੂੰ ਚੰਗੀ ਤਰ੍ਹਾਂ ਨਾਲ ਭੁੰਨਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਜਿੰਜਰ ਗਾਰਲਿਕ ਪੇਸਟ ਐਡ ਕਰਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ। ਹਿਲਾ ਕੇ ਉਸ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾ ਲਵਾਂਗੇ। ਇਸ ਨੂੰ ਪਕਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਚੌਪ ਕੀਤੇ ਹੋਏ ਆਪਣੇ ਅਨੀਅਨ ਪਾਵਾਂਗੇ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਕੱਟ ਕੇ ਪਾ ਸਕਦੇ ਹੋ। ਜਦ ਤੱਕ ਆਪਣੇ ਪਿਆਜ਼ ਭੁੰਨੇ ਜਾ ਰਹੇ ਨੇ, ਉਦੋਂ ਤੱਕ ਆਪਾਂ ਆਪਣੇ ਮਸਾਲੇ ਰੈਡੀ ਕਰ ਲੈਂਦੇ ਹਾਂ। ਇੱਥੇ ਮੈਂ ਲਈ ਹੈ red chilli powder, turmeric powder, Kitchen King masala, Kashmiri Lal mirch powder, dhaniya powder ਤੇ ਨਮਕ। ਪਿਆਜ਼ ਆਪਣੇ ਹੁਣ ਪੱਕ ਚੁੱਕੇ ਨੇ ਤੇ ਹੁਣ ਆਪਾਂ ਇਹ ਸਾਰੇ ਮਸਾਲਿਆਂ ਨੂੰ ਇਸ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਵਾਂਗੇ। ਮਸਾਲਿਆਂ ਨੂੰ ਆਪਾਂ ਨੇ ਇੱਥੇ ਲੋ ਫਲੇਮ ਤੇ ਪਕਾਉਣਾ ਹੈ, ਨਹੀਂ ਤਾਂ ਆਪਣੇ ਮਸਾਲੇ ਜਲ ਜਾਂਦੇ ਨੇ। ਮਸਾਲੇ ਆਪਣੇ ਚੰਗੀ ਤਰ੍ਹਾਂ ਨਾਲ ਪੱਕ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਆਪਣੀ ਟੋਮੈਟੋ ਪਿਊਰੀ ਤੇ ਉਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ ਇਸ ਨੂੰ ਵੀ ਆਪਾਂ ਲੋ ਫਲੇਮ ਦੇ ਉੱਤੇ ਹੀ ਪਕਾਵਾਂਗੇ। ਦੇਖੋ, ਹੁਣ ਆਪਣੀ ਟੋਮੈਟੋ ਪਿਊਰੀ ਵੀ ਪੱਕ ਚੁੱਕੀ ਹੈ, ਇਸਨੇ ਆਇਲ ਛੱਡ ਦਿੱਤਾ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਆਪਣੀਆਂ ਫਰਾਈ ਕੀਤੀਆਂ ਹੋਈਆਂ ਸਾਰੀਆਂ ਹੀ ਸਬਜ਼ੀਆਂ ਨੂੰ। ਸਾਰੀਆਂ ਹੀ ਸਬਜ਼ੀਆਂ ਆਪਾਂ ਇੱਥੇ ਇਸ ਦੇ ਵਿੱਚ ਐਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਥੋੜੇ ਮਟਰ ਵੀ ਐਡ ਕਰ ਸਕਦੇ ਹੋ, ਤੁਹਾਡੀ ਚੁਆਇਸ ਦੇ ਉੱਪਰ, ਅਗਰ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਐਡ ਕਰ ਲਓ, ਨਹੀਂ ਤਾਂ ਐਦਾਂ ਵੀ ਬਹੁਤ ਹੀ ਵਧੀਆ ਬਣੇਗੀ। ਸਾਰੀਆਂ ਸਬਜ਼ੀਆਂ ਨੂੰ ਪਾ ਲੈਣ ਤੋਂ ਬਾਅਦ ਆਪਾਂ ਇਸ ਨੂੰ ਹੁਣ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਦੇ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਨਾਲ ਮਿਕਸ ਕਰਨ ਨਾਲ ਸਾਰੇ ਹੀ ਮਸਾਲੇ ਆਪਣੀ ਸਬਜ਼ੀਆਂ ਦੇ ਨਾਲ ਲੱਗ ਜਾਣਗੇ।
ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਆਪਾਂ ਨੇ ਪਨੀਰ ਰੱਖਿਆ ਹੋਇਆ ਸੀ ਕੱਟ ਕੇ, ਉਹ ਪਾ ਲਵਾਂਗੇ ਤੇ ਉਸ ਨੂੰ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਸਾਰੀਆਂ ਹੀ ਸਬਜ਼ੀਆਂ ਤੇ ਪਨੀਰ ਆਪਣਾ ਮਿਕਸ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਥੋੜਾ ਪਾਵਾਂਗੇ ਚਾਟ ਮਸਾਲਾ, ਜਿਸ ਦੇ ਨਾਲ ਕਿ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਤੇ ਚਟਪਟੀ ਬਣਦੀ ਹੈ ਸਬਜ਼ੀ। ਇਸ ਨੂੰ ਵੀ ਆਪਾਂ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਬਹੁਤ ਹੀ ਚੰਗੀ ਤਰ੍ਹਾਂ ਨਾਲ ਮਿਕਸ ਹੋ ਚੁੱਕਿਆ ਨੇ। ਹੁਣ ਆਪਾਂ ਇਸ ਨੂੰ ਲੋ ਫਲੇਮ ਤੇ ਪੰਜ ਮਿੰਟ ਲਈ ਪਕਾਵਾਂਗੇ। ਪੰਜ ਮਿੰਟ ਬਾਅਦ ਦੇਖੋ, ਆਪਣੀਆਂ ਸਾਰੀਆਂ ਹੀ ਸਬਜ਼ੀਆਂ ਬਹੁਤ ਹੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੀਆਂ ਨੇ। ਹੁਣ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਧਨੀਆ ਪਾ ਲਵਾਂਗੇ। ਲਓ ਜੀ ਵਿਊਅਰਸ, ਆਪਣੀ ਮਿਕਸ ਵੈਜ ਬਣ ਕੇ ਰੈਡੀ ਹੋ ਚੁੱਕੀ ਹੈ। ਟੇਸਟ ਬਹੁਤ ਹੀ ਵਧੀਆ ਆਇਆ ਹੈ, ਬਿਲਕੁਲ ਹੀ ਰੈਸਟੋਰੈਂਟ ਵਾਲਾ ਹੈ, ਕਲਰ ਵੀ ਬਹੁਤ ਹੀ ਸੋਹਣਾ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ, ਸਭ ਨੂੰ ਬਹੁਤ ਹੀ ਟੇਸਟੀ ਲੱਗੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀ ਕੁਕਿੰਗ ਵੀਡੀਓ ਸਾਡੇ ਚੈਨਲ ਤੇ ਅਪਲੋਡ ਨੇ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਓ ਤੇ ਵਿਊਅਰਸ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮਿਕਸ ਵੈਜ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank.